ਕੇਂਦਰੀ ਜੇਲ੍ਹ ਬਠਿੰਡਾ ਵਿਖੇ ਰੱਖੜੀ ਦਾ ਪਵਿੱਤਰ ਤਿਉਹਾਰ ਮਨਾਇਆ ਗਿਆ। ਇਸ ਮੌਕੇ ਭੈਣਾਂ ਵੱਲੋਂ ਜੇਲ੍ਹ ਵਿੱਚ ਬੰਦ ਆਪਣੇ ਭਰਾਵਾਂ ਦੀ ਗੁੱਟ ਤੇ ਰੱਖੜੀ ਬੰਨ੍ਹੀ ਗਈ। ਇਸ ਤੋਂ ਇਲਾਵਾ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਅਤੇ ਉਹਨਾਂ ਨੂੰ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ। ਉਹਨਾਂ ਵੱਲੋਂ ਰੱਖੜੀ ਬੰਨ੍ਹਣ ਆਈਆਂ ਭੈਣਾਂ ਲਈ ਪੂਰੇ ਪ੍ਰਬੰਧ ਕੀਤੇ ਗਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕੇਂਦਰੀ ਜੇਲ੍ਹ ਦੀਆਂ, ਜਿੱਥੇ ਭੈਣਾਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਰਹੀਆਂ ਹਨ ਅਤੇ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ।
ਥੋੜਾ ਉੱਪਰ ਕਰਕੇ ਰੱਖੜੀ ਬੰਨ੍ਹ ਲਓ, ਥੋੜਾ ਇੱਥੇ ਆ ਜਾਏ।
ਕਰਦੇ ਕਰਦੇ ਕਰਦੇ। ਮੂੰਹ ਚਲਾ ਦੇ, ਮੂੰਹ ਥੋੜਾ ਮੂੰਹ ਕਹਿ ਦਿਓ।
ਖੋਲ ਕੇ ਮਿਠਾਈ ਖਿਲਾ ਦਿਓ ਜੀ ਥੋੜਾ। ਖਵਾ ਦਿਓ, ਖਵਾ ਦਿਓ, ਖਵਾ ਦਿਓ।
ਠੀਕ ਹੈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਮਨਦੀਪ ਕੌਰ ਆ।
ਇੱਥੇ ਤੁਸੀਂ ਕੇਂਦਰੀ ਜੇਲ੍ਹ ਚ ਆਏ, ਕਿਵੇਂ ਹੈ, ਕੌਣ ਆਂਦਾ ਤੁਹਾਡਾ?
ਸਰ, ਮੇਰਾ ਨਾ ਬ੍ਰਦਰ ਹੈ ਇਸ ਜੇਲ੍ਹ ਦੇ ਵਿੱਚ, ਮਰਡਰ ਕੇਸ ਦੇ ਵਿੱਚ, ਤੇ ਅੱਜ ਮੈਂ ਰੱਖੜੀ ਦੇ ਤਿਉਹਾਰ ਤੇ ਉਹਦੇ ਰੱਖੜੀ ਬੰਨ੍ਹਣ ਆਈ ਹਾਂ।
ਕਿਸ ਤਰ੍ਹਾਂ ਦੇ ਫਿਰ ਅੱਜ ਉਸ ਤੋਂ ਆਪਣਾ ਜਿਹੜਾ ਹੈਗਾ ਉਸ ਨੂੰ ਆਪਣਾ ਜੋ ਰੱਖੜੀ ਨੂੰ ਕਿਸ ਤਰ੍ਹਾਂ ਵੱਧ ਲਾਉਂਦੇ ਹੋ?
ਸਰ, ਮੈਂ ਉਹਦੇ ਤੋਂ ਇਹੀ ਵਾਅਦਾ ਲਵਾਂਗੀ ਕਿ ਅੱਗੇ ਤੋਂ ਕੋਈ ਕ੍ਰਾਈਮ ਨਾ ਕਰੇ, ਆਪਦਾ ਵਧੀਆ ਬਣੇ ਤੇ ਸਾਡੇ ਨਾਲ ਰਵੇ ਫੈਮਿਲੀ ਦੇ ਵਿੱਚ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਜਿਹੜੇ ਵੀ ਵੀਰ ਨੇ ਜਿਹੜੇ ਇਸ ਤਰ੍ਹਾਂ ਕ੍ਰਾਈਮ ਕਰਦੇ, ਉਹਨਾਂ ਨੂੰ ਕੀ ਕਹਿਣਾ?
ਇਹੀ ਕਹੂੰਗੀ ਕਿ ਕ੍ਰਾਈਮ ਨਾ ਕਰੋ, ਆਪਣੀ ਫੈਮਿਲੀ ਨਾਲ ਰਹੋ, ਆਪਦੀ ਫੈਮਿਲੀ ਦੇ ਨਾਲ ਵਧੀਆ ਆਪਣੀ ਲਾਈਫ ਗੁਜ਼ਾਰੋ। ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿਸ ਤਰ੍ਹਾਂ
ਅੱਜ ਸਾਡੇ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਕੇਂਦਰੀ ਜੇਲ੍ਹ ਬਠਿੰਡਾ ਤੋਂ, ਔਰ ਸਾਡੇ ਜਿਹੜੇ ਮੰਤਰੀ ਸਾਹਿਬ ਹੈ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਔਰ ਏਡੀਜੀਪੀ ਅਰੁਣਪਾਲ ਜੀ ਵੱਲੋਂ ਸਾਨੂੰ ਵਿਸ਼ੇਸ਼ ਹਦਾਇਤਾਂ ਸੀ ਕਿ ਇਸ ਜਿਹੜਾ ਰੱਖੜੀ ਦਾ ਤਿਉਹਾਰ ਹੈ, ਇਹ ਤੇ ਬੰਦੀਆਂ ਦੀਆਂ ਭੈਣਾਂ ਨੂੰ ਜਿਹੜੀਆਂ ਰੱਖੜੀਆਂ ਬੰਨ੍ਹਣ ਆਉਣੀਆਂ, ਉਹਦੇ ਵਾਸਤੇ ਵਿਸ਼ੇਸ਼ ਪ੍ਰਬੰਧ ਕਰ ਰਹੇ। ਤਾਂ ਅਸੀਂ ਉਹ ਸਪੈਸ਼ਲ ਪ੍ਰਬੰਧ ਕੀਤੇ ਆ। ਡਿਊਟੀ ਦੇ ਵਿੱਚ ਜਿਹੜੀਆਂ ਰੱਖੜੀ ਬੰਨ੍ਹਣ ਦਾ ਸਾਰੇ ਕੁਰਸੀਆਂ ਮੇਜ਼ ਲਾ ਕੇ ਕੀਤਾ ਔਰ ਜਿਹੜੀ ਮਠਿਆਈ ਹੈ ਉਹ ਅਸੀਂ ਆਪਦੇ ਹੀ ਵੱਲੋਂ ਹੀ ਇੱਥੇ ਉਹਦਾ ਪ੍ਰਬੰਧ ਕੀਤਾ ਤਾਂ ਕਿ ਬਾਹਰੋਂ ਕੋਈ ਮਠਿਆਈ ਨਾ ਆਵੇ ਅਤੇ ਉਹਦੇ ਵਿੱਚ ਕੋਈ ਸਮਾਨ ਨਾ ਚਲਾ ਜਾਵੇ। ਔਰ ਇਹ ਜਿਹੜਾ ਤਿਉਹਾਰ ਹੈ, ਇਹ ਇਸ ਕਰਕੇ ਜ਼ਿਆਦਾ ਮਹੱਤਵ ਰੱਖਦਾ ਹੈ ਕਿ ਜਿਹੜੇ ਬੰਦੀ ਵੀਰ ਹੈ, ਉਹਨਾਂ ਦੀ ਜਿਹੜੀ ਪਰਿਵਾਰਕ ਕੜੀ ਹੈ ਉਹ ਮਜ਼ਬੂਤ ਰਵੇ, ਤਾਂ ਕਿ ਇਹ ਜਿਹੜੀ ਪਰਿਵਾਰਕ ਕੜੀ ਹੈ ਇਹ ਉਹਨਾਂ ਨੂੰ ਗਲਤ ਰਸਤੇ ਤੋਂ ਵਾਪਸ ਸਹੀ ਰਸਤੇ ਤੇ ਲੈ ਕੇ ਆਵੇ ਔਰ ਉਹ ਇੱਕ ਚੰਗੇ ਨਾਗਰਿਕ ਬਣ ਕੇ ਸਮਾਜ ਦੇ ਵਿੱਚ ਵਿਚਰਨ।
ਕਿਤੇ ਨਾ ਕਿਤੇ ਜੇ ਆਪਾਂ ਕਰਦੇ ਭੈਣਾਂ ਵੱਲੋਂ ਵੀ ਉਹਨਾਂ ਤੋਂ ਜਿਹੜਾ ਇਸ ਤਰ੍ਹਾਂ ਕੋਈ ਜਾਂ ਵਾਅਦਾ ਲਿਆ ਜਾ ਰਿਹਾ ਵੀ ਤੁਸੀਂ ਅੱਗੇ ਤੋਂ ਇਸ ਤਰ੍ਹਾਂ ਕੰਮ ਕਰਨਗੇ?
ਕਿੱਦਾਂ, ਮੈਂ ਸਮਝ
ਭੈਣਾਂ ਵੱਲੋਂ ਵੀ ਇਸ ਤਰ੍ਹਾਂ ਦਾ ਉਹਨਾਂ ਤੋਂ ਵਾਅਦਾ ਲਿਆ ਜਾ ਰਿਹਾ ਵੀ ਅੱਗੇ ਤੋਂ ਇਸ ਤਰ੍ਹਾਂ ਕੰਮ ਛੱਡ ਦੇਣਗੇ, ਗਲਤ ਕੰਮ।
ਹਾਂ, ਜਿਹੜੀਆਂ ਭੈਣਾਂ ਹੈ, ਉਹ ਵੀ ਮੇਰੇ ਖਿਆਲ ਦੇ ਵਿੱਚ ਇਹ ਵਾਅਦਾ ਆਪਣੇ ਭਰਾਵਾਂ ਤੋਂ ਲੈਣਗੀਆਂ ਕਿ ਉਹ ਇਹ ਗਲਤ ਰਸਤੇ ਤੋਂ ਮਤਲਬ ਵਾਪਸ ਆਉਣ ਤੇ ਚੰਗੇ ਨਾਗਰਿਕ ਬਣਨ, ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੇ ਨਾਲ ਰਹਿ ਸਕਣ ਔਰ ਚੰਗਾ ਜੀਵਨ ਜਿਉਣ ਸਕਣ।
ਪ੍ਰਬੰਧ ਕਿਸ ਤਰ੍ਹਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਤੁਹਾਡੇ ਕੋਲ ਕੀਤਾ?
ਪ੍ਰਬੰਧ ਸਰ, ਡਿਊਟੀ ਦੇ ਵਿੱਚ ਮੇਜ਼ ਕੁਰਸੀਆਂ ਬਕਾਇਦਾ ਲਾਈਆਂ ਗਈਆਂ ਔਰ ਜਿਹੜੇ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਆ, ਤਲਾਸ਼ੀਆਂ ਕਿ ਤਾਂ ਕਿ ਕੋਈ ਗਲਤ ਚੀਜ਼ ਨਾ ਚਲੀ ਜਾਵੇ। ਔਰ ਜਿਹੜੇ ਮਠਿਆਈ ਹੈ, ਉਹ ਤੁਹਾਨੂੰ ਦੱਸਿਆ ਹੀ ਹੈ ਕਿ ਮਠਿਆਈ ਅਸੀਂ ਆਪ ਬਾਜ਼ਾਰੋਂ ਖਰੀਦ ਕੇ ਲਿਆਂਦੀ ਹੈ ਔਰ ਨੋ ਪ੍ਰੋਫਿਟ ਨੋ ਲਾਸ ਤੇ ਅਸੀਂ ਦੇ ਰਹੇ ਹਾਂ। ਉਹ ਜਿਨ੍ਹਾਂ ਨੇ ਵੀ ਮਠਿਆਈ ਲੈਣੀ ਹੈ, ਉਹ ਭੈਣਾਂ ਤੋਂ ਉੱਥੋਂ ਲੈ ਕੇ ਉਹਨਾਂ ਨੂੰ ਆਪਦੇ ਭਰਾਵਾਂ ਨੂੰ ਦੇ।
ਜਿਹੜੀਆਂ ਭੈਣਾਂ ਆਉਂਦੀਆਂ, ਉਹਨਾਂ ਦੇ ਡਾਕੂਮੈਂਟ ਕਿਸ ਤਰ੍ਹਾਂ ਕੀ ਰੱਖੇ ਜਾਂਦੇ?
ਡਾਕੂਮੈਂਟ ਤਾਂ ਜਿਵੇਂ ਆਮ ਮੁਲਾਕਾਤਾਂ ਹੁੰਦੀਆਂ ਰੋਜ਼, ਉਸ ਤੇ ਉਹਦੇ ਜਦੋਂ ਡਾਕੂਮੈਂਟ ਜਿਹੜੇ ਆਪਾਂ ਚੈੱਕ ਕਰਦੇ ਹਾਂ, ਆਧਾਰ ਕਾਰਡ ਵਗੈਰਾ, ਉਹੀ ਡਾਕੂਮੈਂਟ ਚੈੱਕ ਕਰਦੇ ਹਾਂ।